ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਆਪਣੇ ਹੀ ਕੰਮ ਦੇ ਨਾਲ ਬੇਈਮਾਨੀ ਕਰਦੇ ਆ, ਆਪਣਾ ਹੀ ਕੰਮ ਕਰਨ ਤੋਂ ਹਿਚਕਚਾਹਟ ਕਰਦੇ ਆ ਤੇ ਉਹਨਾਂ ਨੂੰ ਉਸ ਕੰਮ ਦੇ ਵਿੱਚ ਬੇਈਮਾਨੀ ਕੀਤੀ ਤੇ ਕੰਮ ਦੇ ਵਿੱਚ ਸੁਸਤਪੁਣਾ ਰੱਖ ਕੇ ਕੰਮ ਕੀਤੇ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਉਹ ਕਿਵੇਂ ਨੁਕਸਾਨ ਹੁੰਦਾ, ਦੱਸਦੇ ਆ ਇਸ ਕਹਾਣੀ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਜੇ ਹਲੇ ਤੱਕ ਦੋਸਤੋ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ। ਸੋ ਦੋਸਤੋ, ਪੁਰਾਣੇ ਸਮੇਂ ਦੀ ਗੱਲ ਹੁੰਦੀ ਆ, ਇੱਕ ਰਾਜ ਦੇ ਵਿੱਚ ਬਹੁਤ ਹੀ ਸੂਝਵਾਨ ਰਾਜਾ ਹੁੰਦਾ। ਉਹ ਰਾਜਾ ਆਪਣੇ ਰਾਜ ਭਾਗ ਨੂੰ ਬਹੁਤ ਵਧੀਆ ਢੰਗ ਦੇ ਨਾਲ ਚਲਾਉਂਦਾ ਹੁੰਦਾ, ਪਰ ਉਸ ਦੇ ਰਾਜ ਭਾਗ ਦੇ ਵਿੱਚ ਤਿੰਨ ਮੰਤਰੀ ਹੁੰਦੇ ਆ। ਉਹ ਤਿੰਨ ਮੰਤਰੀਆਂ ਦੇ ਵਿੱਚੋਂ ਇੱਕ ਮੰਤਰੀ ਬੜਾ ਹੀ ਬੇਈਮਾਨੀ ਤੇ ਆਲਸ ਭਰਿਆ ਹੁੰਦਾ, ਪਰ ਰਾਜੇ ਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ ਕਿ ਇਹ ਜਿਹੜੇ ਤਿੰਨ ਮੰਤਰੀ ਆ, ਤਿੰਨਾਂ ਮੰਤਰੀਆਂ ਦੇ ਵਿੱਚੋਂ ਇੱਕ ਮੰਤਰੀ ਕਿਹੜਾ ਬੇਈਮਾਨ ਆ ਜਿਹਦੇ ਨਾਲ ਮੈਨੂੰ ਕਾਫੀ ਨੁਕਸਾਨ ਹੋ ਰਿਹਾ। ਪਰ ਰਾਜੇ ਨੂੰ ਪਤਾ ਨਹੀਂ ਲੱਗਦਾ ਹੁੰਦਾ ਤੇ ਦੂਜੇ ਮੰਤਰੀ ਵੀ ਡਰਦੇ ਉਸ ਦੇ ਬਾਰੇ ਦੱਸ ਨਹੀਂ ਰਹੇ ਹੁੰਦੇ। ਤੇ ਰਾਜਾ ਸੋਚ ਵਿਚਾਰ ਕਰਨ ਤੋਂ ਬਾਅਦ ਇੱਕ ਸਕੀਮ ਘੜਦਾ ਕਿ ਕਿਵੇਂ ਉਸ ਮੰਤਰੀ ਦਾ ਪਤਾ ਲੱਗ ਸਕੇ ਕਿ ਕਿਹੜਾ ਮੰਤਰੀ ਬੇਈਮਾਨ ਆ ਤੇ ਜਿਹੜਾ ਆਪਣੇ ਕੰਮ ਨੂੰ ਪ੍ਰੋਪਰ ਸਹੀ ਢੰਗ ਦੇ ਨਾਲ ਨਹੀਂ ਕਰਦਾ, ਤਾਂ ਕਿ ਮੈਂ ਉਸ ਨੂੰ ਇਸ ਰਾਜ ਭਾਗ ਦੇ ਵਿੱਚੋਂ ਬਾਹਰ ਕੱਢ ਸਕਾਂ। ਸੋ ਦੋਸਤੋ, ਜਦੋਂ ਰਾਜਾ ਇਹ ਸਾਰੀ ਵਿਉਂਤਬੰਦੀ ਕਰਦਾ ਤਾਂ ਇੱਕ ਦਿਨ ਸਾਰਿਆਂ ਨੂੰ ਸੱਦ ਲੈਂਦਾ ਉੱਥੇ, ਤੇ ਜਦੋਂ ਤਿੰਨੇ ਮੰਤਰੀ ਵੀ ਹਾਜ਼ਰ ਹੁੰਦੇ ਆ ਤਾਂ ਰਾਜਾ ਕਹਿੰਦਾ ਉਹਨਾਂ ਨੂੰ ਇੱਕ ਇੱਕ ਬੈਗ ਦੇ ਦਿੰਦਾ, ਇੱਕ ਇੱਕ ਵੱਡਾ ਬੈਗ, ਆਪਣਾ ਥੈਲਾ ਜਿਹੜਾ ਹੁੰਦਾ ਉਹ ਦੇ ਦਿੰਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਸਾਰੇ ਜਣਿਆਂ ਨੇ ਜਾਓ ਉਸ ਜੰਗਲ ਵਿੱਚ ਜਿੱਥੇ ਫਰੂਟਾਂ ਦਾ ਜੰਗਲ ਆ, ਬਹੁਤ ਵਧੀਆ ਵਧੀਆ ਫਰੂਟ ਲੱਗੇ ਹੋਏ ਨੇ, ਬਾਗ ਨੇ ਵੱਡੇ ਵੱਡੇ, ਤੁਸੀਂ ਉਹਨਾਂ ਬਾਗ ਦੇ ਵਿੱਚੋਂ ਜਾਓ ਤੇ ਮੇਰੇ ਲਈ ਬਹੁਤ ਵਧੀਆ ਵਧੀਆ ਜਿਹੜੇ ਤੁਹਾਨੂੰ ਵਧੀਆ ਚੀਜ਼ ਲੱਗੇਗੀ, ਫਲ ਫਰੂਟ ਇਸ ਬੈਗ ਵਿੱਚ ਭਰ ਕੇ ਲਿਆਓ ਤਾਂ ਕਿ ਮੈਂ ਉਸ ਦਾ ਆਨੰਦ ਮਾਣ ਸਕਾਂ। ਉਹ ਤਿੰਨੇ ਮੰਤਰੀ ਜਿਹੜੇ ਹੁੰਦੇ ਆ ਉਹ ਆਪਦੇ ਉਸ ਕੰਮ ਦੇ ਲਈ ਜੰਗਲ ਵਿੱਚ ਚਲੇ ਜਾਂਦੇ ਆ। ਤੇ ਜਿਹੜਾ ਹੁਣ ਪਹਿਲਾ ਮੰਤਰੀ ਹੁੰਦਾ ਉਹ ਬੜਾ ਹੀ ਸਾਊ, ਸਮਝਦਾਰ ਤੇ ਸਿਆਣਾ ਹੁੰਦਾ। ਉਹ ਕੀ ਕਰਦਾ, ਉਹ ਬਾਗ ਦੇ ਵਿੱਚੋਂ ਬਹੁਤ ਹੀ ਵਧੀਆ ਵਧੀਆ ਫਲ ਜਿਹੜੇ ਲੱਗੇ ਹੁੰਦੇ ਆ ਤੋੜ ਤੋੜ ਕੇ ਉਸ ਬੈਗ ਨੂੰ ਭਰ ਲੈਂਦਾ। ਉਹ ਸੋਚਦਾ ਕਿ ਰਾਜਾ ਬਹੁਤ ਖੁਸ਼ ਹੋਊਗਾ ਮੇਰੇ ਸੋਹਣੇ ਸੋਹਣੇ ਫਲ ਦੇਖ ਕੇ ਤੇ ਮੈਨੂੰ ਵਧੀਆ ਇਨਾਮ ਦਊਗਾ। ਉਹ ਆਪਦਾ ਕੰਮ ਬੜੇ ਹੀ ਵਧੀਆ ਮਿਹਨਤ ਦੇ ਨਾਲ, ਸਹੀ ਢੰਗ ਦੇ ਨਾਲ ਕਰਦਾ। ਜਿਹੜਾ ਹੁਣ ਦੂਜਾ ਮੰਤਰੀ ਹੁੰਦਾ ਉਹ ਸੋਚਦਾ ਕਿ ਰਾਜੇ ਕੋਲ ਇੰਨਾ ਟਾਈਮ ਕਿੱਥੇ ਆ ਵੀ ਮੇਰੇ ਬੈਗ ਦੇ ਵਿੱਚੋਂ ਫਲ ਕੱਢ ਕੇ ਦੇਖ ਸਕੇ। ਉਹਨੇ ਕਿਹੜਾ ਬੈਗ ਦੇਖਣਾ ਵਾ, ਬੈਗ ਤਾਂ ਗਾਹਾਂ ਨੌਕਰਾਂ ਚਾਕਰਾਂ ਨੇ ਦੇਖਣਾ, ਕਿਸੇ ਨੂੰ ਕੀ ਪਤਾ ਲੱਗਣਾ ਮੇਰੇ ਫਲ ਕਿਹੋ ਜਿਹੇ ਕਿਹੋ ਜਿਹੇ ਨਹੀਂ। ਉਹ ਛੇਤੀ ਕੰਮ ਕਰਨ ਦੇ ਖਾਤਰ ਵੀ ਛੇਤੀ ਛੇਤੀ ਫਲ ਇਕੱਠੇ ਕਰ ਲਾਂ, ਉਹ ਜਿਹੜੇ ਥੱਲੇ ਫਲ ਫੁੱਲ ਵੀ ਡਿੱਗੇ ਹੁੰਦੇ ਆ, ਫਲ ਫਰੂਟ ਜਿੰਨੇ ਥੱਲੇ ਡਿੱਗੇ ਹੁੰਦੇ ਆ, ਹਵਾ ਹਨੇਰੀ ਦੇ ਨਾਲ ਉਹ ਸਾਰੇ ਫਲ ਵੀ ਇਕੱਠੇ ਕਰਕੇ ਬੈਗ ਵਿੱਚ ਪਾ ਲੈਂਦਾ। ਮਤਲਬ ਕਿ ਉਹ ਅੱਧ ਸੜੇ ਗਲੇ ਜਿਹੇ ਜਿੰਨੇ ਵੀ ਹੁੰਦੇ ਆ ਸਾਰੇ ਇਕੱਠੇ ਕਰਕੇ ਬੈਗ ਫੁੱਲ ਭਰ ਲੈਂਦਾ। ਇੱਕ ਵਾਰ ਫੁੱਲ ਭਰ ਕੇ ਉੱਥੋਂ ਚਲੇ ਜਾਂਦਾ।
ਉਸ ਤੋਂ ਬਾਅਦ ਜਿਹੜਾ ਤੀਜਾ ਮੰਤਰੀ ਹੁੰਦਾ, ਜਿਹੜਾ ਬੇਈਮਾਨ ਹੁੰਦਾ ਤੇ ਆਪਣੇ ਕੰਮ ਦੇ ਵਿੱਚ ਆਲਸ ਕਰਦਾ ਰਹਿੰਦਾ, ਹਰ ਵਕਤ ਕੰਮ ਤੋਂ ਭੱਜਣ ਦੀ ਕੋਸ਼ਿਸ਼ ਕਰਦਾ। ਉਹ ਸੋਚਦਾ ਕਿ ਮੈਂ ਕਿੱਥੇ ਇੰਨਾ ਟਾਈਮ ਲਾਊਂਗਾ, ਇੰਨੇ ਟਾਈਮ ਵਿੱਚ ਫਲ ਕਿੱਥੇ ਤੋੜੂੰਗਾ, ਕਿੱਥੇ ਮੇਰੇ ਤੋਂ ਇੰਨਾ ਕੰਮ ਹੋਣਾ, ਤੇ ਨਾ ਹੀ ਰਾਜੇ ਨੂੰ ਪਤਾ ਲੱਗਣਾ। ਰਾਜੇ ਨੇ ਕਿਹੜਾ ਬੈਗ ਦੇਖਣਾ, ਰਾਜੇ ਨੇ ਤਾਂ ਇਹ ਦੇਖਣਾ ਕਿ ਬੈਗ ਹਾਂ ਦੇਖਣ ਨੂੰ ਭਰਿਆ ਹੋਇਆ ਲੱਗਦਾ, ਬਸ ਠੀਕ ਆ। ਉਹ ਕੀ ਕਰਦਾ, ਜਿਹੜਾ ਤੀਜਾ ਬੇਈਮਾਨ ਮੰਤਰੀ ਹੁੰਦਾ, ਉਹ ਉਸ ਬੈਗ ਦੇ ਵਿੱਚ ਪੱਥਰ ਦੇ ਟੁਕੜੇ ਪਾ ਲੈਂਦਾ ਤੇ ਉਸ ਬੈਗ ਦੇ ਉੱਪਰ ਆਲੇ ਦੁਆਲੇ ਪੱਤਿਆਂ ਦੇ ਨਾਲ ਉਹ ਪੱਤੇ ਇਕੱਠੇ ਕਰਦਾ, ਉਹਦੇ ਨਾਲ ਬੈਗ ਨੂੰ ਤਾਹਾਂ ਤੱਕ ਭਰ ਕੇ 2 ਮਿੰਟਾਂ ਦੇ ਵਿੱਚ ਹੀ ਆਪਣਾ ਕੰਮ ਨਿਬੇੜ ਕੇ ਉੱਥੋਂ ਚਲੇ ਜਾਂਦਾ। ਹੁਣ ਤਿੰਨੇ ਜਣੇ ਜਦੋਂ ਰਾਜ ਭਾਗ ਦੇ ਵਿੱਚ ਆਉਂਦੇ ਆ, ਤਿੰਨੇ ਜਣੇ ਆਪਣਾ ਬੈਗ ਲੈ ਕੇ ਤਿੰਨੇ ਮੰਤਰੀ ਆਉਂਦੇ ਆ, ਤਾਂ ਰਾਜਾ ਉਹਨਾਂ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਠੀਕ ਆ, ਤੁਸੀਂ ਆ ਗਏ ਤੇ ਤੁਸੀਂ ਆਪਦਾ ਬੈਗ ਇੱਥੇ ਰੱਖ ਦਿਓ। ਜਦੋਂ ਸਾਰੇ ਜਣੇ ਬੈਗ ਰੱਖ ਦਿੰਦੇ ਆ, ਰਾਜਾ ਬੈਗ ਉਹਨਾਂ ਦੇ ਫੋਲਦਾ ਨਹੀਂ। ਤਾਂ ਰਾਜਾ ਫਿਰ ਉਸ ਤੋਂ ਬਾਅਦ ਇੱਕ ਹੁਕਮ ਸੁਣਾਉਂਦਾ, ਕਹਿੰਦਾ ਆਪਣੇ ਜੋ ਵੀ ਉਹਨਾਂ ਦੇ ਪਹਿਰੇਦਾਰ ਹੁੰਦੇ ਆ ਬੰਦੇ ਰਾਜੇ ਦੇ ਰੱਖੇ ਹੋਏ, ਕਹਿੰਦਾ ਇਹਨਾਂ ਤਿੰਨਾਂ ਮੰਤਰੀਆਂ ਨੂੰ ਇਹਨਾਂ ਦੇ ਬੈਗਾਂ ਦੇ ਸਣੇ ਹੀ ਜੇਲ੍ਹ ਦੇ ਵਿੱਚ ਬੰਦ ਕਰ ਦਿਓ। ਇੱਕ ਮਹੀਨੇ ਦੇ ਲਈ ਇਹਨਾਂ ਤਿੰਨਾਂ ਮੰਤਰੀਆਂ ਨੂੰ ਜੇਲ੍ਹ ਵਿੱਚ ਬੰਦ ਕਰ ਦਿਓ ਤੇ ਜੋ ਜੋ ਬੈਗ ਇਹਨਾਂ ਦੇ ਕੋਲੇ ਆ ਫਲਾਂ ਦੇ ਨਾਲ ਭਰੇ ਹੋਏ, ਉਹ ਬੈਗ ਇਹਨਾਂ ਦੇ ਇਹਨਾਂ ਨੂੰ ਫੜਾ ਦਿਓ। ਉਹ ਹੁਣ ਉਹਨਾਂ ਦੇ ਬੈਗ ਦਿੱਤੇ ਜਾਂਦੇ ਆ ਉਹਨਾਂ ਨੂੰ ਜੇਲ੍ਹ ਦੇ ਵਿੱਚ। ਹੁਣ ਜਿਹੜਾ ਸਿਆਣਾ ਮੰਤਰੀ ਹੁੰਦਾ, ਸਾਊ ਮੰਤਰੀ, ਆਪਦੇ ਕੰਮ ਵਿੱਚ ਪੂਰੀ ਵਧੀਆ ਲਗਨ ਲਾ ਕੇ ਕੰਮ ਕਰਦਾ। ਹੁਣ ਜਦੋਂ ਆਪਣਾ ਬੈਗ ਖੋਲ੍ਹਦਾ, ਉਹਦੇ ਵਿੱਚ ਸੋਹਣੇ ਸੋਹਣੇ ਫਲ ਫਰੂਟ ਹੁੰਦੇ ਆ ਤੇ ਉਹ ਆਪਦਾ ਇੱਕ ਮਹੀਨਾ ਜਿਹੜਾ ਹੁੰਦਾ, ਉਹ ਵਧੀਆ ਫਲ ਫਰੂਟ ਜਿਹੜੇ ਰਾਜੇ ਦੇ ਲਈ ਲਿਆਂਦੇ ਹੁੰਦੇ ਆ, ਉਹ ਫਲ ਫਰੂਟ ਖਾ ਕੇ ਆਪਣਾ ਇੱਕ ਮਹੀਨਾ ਬਹੁਤ ਵਧੀਆ ਢੰਗ ਦੇ ਨਾਲ ਗੁਜ਼ਾਰਾ ਕਰਦਾ, ਵਧੀਆ ਆਪਦਾ ਬਤੀਤ ਕਰਦਾ ਇੱਕ ਮਹੀਨਾ ਪੂਰਾ ਜੇਲ੍ਹ ਦੇ ਵਿੱਚ। ਕਿਉਂਕਿ ਰਾਜੇ ਦਾ ਕਿਹਾ ਹੁੰਦਾ ਕਿ ਇਹਨਾਂ ਨੂੰ ਇਹਨਾਂ ਦੇ ਬੈਗ ਹੀ ਦੇਣੇ ਆ, ਤੁਸੀਂ ਹੋਰ ਕੋਈ ਵੀ ਨਾ ਪਾਣੀ ਧਾਣੀ, ਨਾ ਕੋਈ ਰੋਟੀ, ਕਿਸੇ ਨੂੰ ਕੁਝ ਵੀ ਨਹੀਂ ਦੇਣਾ। ਇਹ ਆਪਣਾ ਜੋ ਬੈਗ ਲੈ ਕੇ ਆਏ ਨੇ ਫਲ ਫਰੂਟ ਨਾਲ ਭਰਿਆ ਹੋਇਆ, ਇਹੀ ਖਾ ਕੇ ਗੁਜ਼ਾਰਾ ਕਰਨਗੇ। ਹੁਣ ਉਹ ਜਿਹੜਾ ਪਹਿਲਾ ਮੰਤਰੀ ਹੁੰਦਾ, ਉਹਨੇ ਤਾਂ ਵਧੀਆ ਆਪਦਾ ਗੁਜ਼ਾਰਾ ਕਰ ਲਿਆ, ਵਧੀਆ ਫਲ ਫਰੂਟ ਹੁੰਦੇ ਆ। ਹੁਣ ਜਿਹੜਾ ਦੂਜਾ ਮੰਤਰੀ ਹੁੰਦਾ, ਉਹਨੂੰ ਕੀ ਹੁੰਦਾ, ਉਹਦੇ ਫਲ ਜਦੋਂ ਬੈਗ ਖੋਲ੍ਹਦਾ, ਫਲ ਗਲੇ ਸੜੇ ਹੁੰਦੇ ਆ। ਹੁਣ ਉਸ ਮੰਤਰੀ ਨੂੰ ਉਹ ਗਲੇ ਸੜੇ ਫਲ ਖਾ ਕੇ ਹੀ ਗੁਜ਼ਾਰਾ ਕਰਨਾ ਹੁੰਦਾ, ਕਿਉਂਕਿ ਬਾਹਰੋਂ ਤਾਂ ਕੁਝ ਮਿਲਣਾ ਨਹੀਂ। ਪਰ ਉਹ 10-15 ਦਿਨ ਬਾਅਦ ਹੀ ਉਸਦੀ ਸਿਹਤ ਖਰਾਬ ਹੋ ਜਾਂਦੀ ਆ, ਸਿਹਤ ਵਿਗੜ ਜਾਂਦੀ ਆ ਉਸਦੀ ਤੇ ਉਸ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ ਉਸ ਇੱਕ ਮਹੀਨੇ ਦੇ ਵਿੱਚ ਵਿੱਚ। ਤੇ ਹੁਣ ਜਿਹੜਾ ਤੀਜਾ ਮੰਤਰੀ ਹੁੰਦਾ, ਜਿਹੜਾ ਬਹੁਤ ਹੀ ਬੇਈਮਾਨ ਤੇ ਆਲਸ ਭਰਿਆ ਹੁੰਦਾ, ਆਪਣੇ ਕੰਮ ਨੂੰ ਬਿਲਕੁਲ ਕਰਕੇ ਰਾਜੀ ਨਹੀਂ ਹੁੰਦਾ, ਉਹ ਜਦੋਂ ਆਪਦਾ ਬੈਗ ਖੋਲ੍ਹਦਾ, ਉਸਦੇ ਬੈਗ ਦੇ ਵਿੱਚ ਪੱਤੇ ਤੇ ਪੱਥਰ ਹੁੰਦੇ ਆ। ਹੁਣ ਉਸ ਨੂੰ ਖਾਣ ਲਈ ਕੁਝ ਮਿਲਦਾ ਨਹੀਂ। 5-7 ਦਿਨ ਤਾਂ ਉਹ ਔਖੇ ਸੌਖੇ ਕੱਢ ਲੈਂਦਾ, ਪਰ 5-7 ਦਿਨਾਂ ਤੋਂ ਬਾਅਦ ਉਸ ਦੀ ਭੁੱਖ ਦੇ ਕਾਰਨ ਮੌਤ ਹੋ ਜਾਂਦੀ ਹੈ ਤੇ ਉਹ ਮੰਤਰੀ ਮਰ ਜਾਂਦਾ। ਤੇ ਦੂਜੇ ਜਿਹੜੇ ਦੋਨੇ ਮੰਤਰੀ ਹੁੰਦੇ ਆ, ਜਿਹੜਾ ਇੱਕ ਪੂਰਾ ਵਧੀਆ ਕੰਮ ਕਰਦਾ ਹੁੰਦਾ, ਉਹ ਤਾਂ ਆਪਦਾ ਉਦਾਂ ਹੀ ਲਗਨ ਦੇ ਨਾਲ ਕੰਮ ਕਰਦਾ ਰਹਿੰਦਾ, ਤੇ ਦੂਜੇ ਜੋ ਆਪਣਾ ਕੰਮ ਜਿਹੜਾ ਗਲੇ ਸੜੇ ਬੇਰ ਜਾਂ ਫਲ ਫਰੂਟ ਲੈ ਕੇ ਆਇਆ ਹੁੰਦਾ, ਉਸ ਨੂੰ ਵੀ ਅਕਲ ਆ ਜਾਂਦੀ ਆ ਕਿ ਮੈਂ ਵੀ ਆਪਣੇ ਕੰਮ ਨੂੰ ਵਧੀਆ ਢੰਗ ਦੇ ਨਾਲ ਕਰਾਂ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਆਪਣੇ ਕੰਮ ਦੇ ਵਿੱਚ ਕਦੇ ਵੀ ਬੇਈਮਾਨੀ ਤੇ ਆਲਸ ਦੇ ਨਾਲ ਉਸ ਕੰਮ ਨੂੰ ਨਹੀਂ ਕਰਨਾ ਚਾਹੀਦਾ, ਭਾਵੇਂ ਕਿ ਤੁਹਾਡਾ ਉਹ ਆਪਣਾ ਨਿੱਜੀ ਕੰਮ ਹੋਵੇ ਜਾਂ ਕਿਸੇ ਦੇ ਅੰਡਰ ਤੁਸੀਂ ਕੰਮ ਕਰ ਰਹੇ ਹੋਵੋ, ਕਿਉਂਕਿ ਕੋਈ ਵੀ ਕੰਮ ਆ, ਉਸ ਦੇ ਲਈ ਆਪਾਂ ਨੂੰ ਕੁਛ ਨਾ ਕੁਛ ਪੈਸੇ ਜਾਂ ਪੇਮੈਂਟ ਕੁਛ ਨਾ ਕੁਛ ਜ਼ਰੂਰ ਮਿਲਦਾ ਹੁੰਦਾ ਜਾਂ ਕੋਈ ਭੱਤਾ ਜ਼ਰੂਰ ਮਿਲਦਾ ਹੁੰਦਾ।
ਇਸ ਕਰਕੇ ਜੇਕਰ ਤੁਸੀਂ ਆਪਣੇ ਹੀ ਕੰਮ ਦੇ ਨਾਲ ਬੇਈਮਾਨੀ ਕਰੋਗੇ, ਆਪਣੇ ਹੀ ਕੰਮ ਨੂੰ ਆਲਸ ਭਰਿਆ ਕਰੋਗੇ, ਆਲਸ ਦੇ ਨਾਲ ਮਤਲਬ ਫੁਰਤੀ ਦੇ ਨਾਲ ਕੰਮ ਨੂੰ ਨਹੀਂ ਕਰੋਗੇ, ਤਾਂ ਤੁਸੀਂ ਕਦੇ ਵੀ ਉਸ ਕੰਮ ਦੇ ਵਿੱਚ ਨਾ ਆਪ ਕਾਮਯਾਬ ਹੋਵੋਗੇ ਤੇ ਨਾ ਹੀ ਜਿਸ ਦਾ ਤੁਸੀਂ ਕੰਮ ਕਰਦੇ ਹੋ ਉਸ ਨੂੰ ਕਾਮਯਾਬ ਹੋਣ ਦੇਵੋਗੇ। ਸੋ ਦੋਸਤੋ, ਆਪਣੇ ਕੰਮ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਮਨ ਲਾ ਕੇ ਕਰਿਆ ਕਰੋ, ਜਿਸ ਦੇ ਨਾਲ ਤੁਸੀਂ ਆਪ ਵੀ ਤਰੱਕੀ ਕਰੋਗੇ ਤੇ ਜਿਸ ਦਾ ਉਹ ਕੰਮ ਹੋਏਗਾ ਉਸ ਨੂੰ ਵੀ ਬਹੁਤ ਜ਼ਿਆਦਾ ਤਰੱਕੀ ਮਿਲੇਗੀ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।